ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰੱਤਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜਿਹੜਾ ਫਤਿਹਗੜ੍ਹ ਚੂੜੀਆਂ ਰੋਡ, ਫਤਿਹਗੜ੍ਹ ਚੂੜੀਆਂ ਤੋਂ ਜਿਹੜਾ ਡੇਰੇ ਬਾਬੇ ਨਾਨਕ ਨੂੰ ਰੋਡ ਆਉਂਦਾ, ਉਹ ਰੋਡ ਦੇ ਉੱਤੇ ਪਿੰਡ ਹੈ ਜਿਹੜਾ ਵੀਰ ਜੀ ਉਹਨਾਂ ਦਾ। ਤੇ ਵੀਰ ਜੀ ਉਹਨਾਂ ਦਾ ਦੁੱਧ ਦਾ ਕੰਮ ਆ, ਜਿਹੜਾ ਵਪਾਰ ਦਾ ਕੰਮ ਨਹੀਂ ਆ। ਤੇ ਮਾਲ ਸਾਰਾ ਜਿਹੜਾ ਵਾ ਹਰਿਆਣੇ ਤੋਂ ਹੀ ਜਿਹੜੀਆਂ ਮੱਝਾਂ ਜਿਹੜੀਆਂ ਆਈਆਂ ਵਾ, ਸਾਰੇ ਹਰਿਆਣੇ ਦੀਆਂ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਚਾਰ ਝੋਟੀਆਂ ਤੁਹਾਨੂੰ ਦਿਖਾਵਾਂਗੇ, ਚਾਰੇ ਦੀਆਂ ਚਾਰੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ। ਤੇ ਇਹ ਜਿਹੜੀਆਂ ਵੀਰ ਜੀ ਉਹਨਾਂ ਨੇ ਅੱਜ ਵਿਕਾਊ ਕੀਤੀਆਂ ਵਾ, ਤੇ ਪੁੱਛਦੇ ਆ ਸਾਰੀ ਡਿਟੇਲ ਇਹਨਾਂ ਬਾਰੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਨਾਮ ਦੱਸ ਦਿਓ ਇੱਕ ਵਾਰੀ ਆਪਣਾ
ਨਾਮ ਮੇਰਾ ਗੁਰਮੁਖ ਸਿੰਘ ਹੈ ਜੀ।
ਤੇ ਐਡਰੈਸ ਵੀ ਦੱਸ ਦਿਓ।
ਪਿੰਡ ਰੱਤਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9592847830।
ਠੀਕ ਹੈ, ਡੇਰਾ ਬਾਬਾ ਨਾਨਕ ਲਾਗੇ ਹੀ ਆਪਣੇ ਇੱਥੋਂ?
ਹਾਂਜੀ, 5 ਕਿਲੋਮੀਟਰ ਸਰ।
ਠੀਕ ਹੈ ਜੀ। ਤੇ ਫਤਿਹਗੜ੍ਹ ਚੂੜੀਆਂ ਕਿੰਨਾ ਜੀ?
ਫਤਿਹਗੜ੍ਹ ਚੂੜੀਆਂ 15 ਕਿਲੋਮੀਟਰ ਹੈ।
15 ਕਿਲੋਮੀਟਰ, ਠੀਕ ਹੈ। ਤੇ ਦੁੱਧ ਦਾ ਕੰਮ ਫਿਰ ਆਪਣਾ?
ਹਾਂਜੀ ਹਾਂਜੀ, ਦੁੱਧ ਦਾ ਜੀ।
ਠੀਕ ਹੈ। ਤੇ ਇਹ ਕਿਉਂ ਝੋਟੀਆਂ ਵੇਚ ਦੇਣੀਆਂ ਫਿਰ?
ਇਹ ਵੀਰੇ ਇਸ ਤਰ੍ਹਾਂ ਵੀ ਲੇਬਰ ਨਹੀਂ ਸੀ ਮਿਲਦੀ, ਲੇਬਰ ਦੀ ਪ੍ਰੋਬਲਮ ਤੋਂ ਕੋਈ।
ਅੱਛਾ, ਠੀਕ ਹੈ।
ਹਾਂ, ਮੱਝਾਂ ਸਾਡੇ ਕੋਲ 28-30 ਹੈਗੀਆਂ ਨੇ ਅਤੇ ਲੇਬਰ ਦੀ ਬੜੀ ਮੁਸ਼ਕਲ ਆ।
ਅੱਛਾ।
ਹਾਂਜੀ ਹਾਂਜੀ ਹਾਂਜੀ, ਆਹ ਥੋੜ੍ਹੀਆਂ ਤਾਜ਼ੀਆਂ ਸੂਈਆਂ ਵੀ ਹੌਲੀਆਂ ਕਰਦੀ।
ਅੱਛਾ, ਫਿਰ ਕੁਛ ਮਾਲ ਆ ਜਿਹੜੀਆਂ ਤਾਜ਼ੀਆਂ ਸੂਈਆਂ, ਫਿਰ ਤੁਹਾਡਾ ਇਰਾਦਾ ਹੌਲੀਆਂ ਕਰਦੀ ਹੈ। ਠੀਕ ਹੈ। ਤੇ ਸਾਰਾ ਮਾਲ ਉੱਧਰ ਦਾ ਹੀ?
ਸਾਰਾ ਮਾਲ ਹਰਿਆਣੇ ਦਾ।
ਉੱਧਰੋਂ ਹੀ ਲਿਆਉਂਦੇ ਸਾਰਾ ਮਾਲ?
ਹਾਂਜੀ, ਉੱਧਰੋਂ ਲਿਆਂਦਾ।
ਠੀਕ ਹੈ, ਇੱਧਰ ਦੀ ਕੋਈ ਵੀ ਨਹੀਂ ਹੈ। ਬਾਕੀ ਵੀ ਜਿਹੜੀਆਂ ਘਰੇ ਵੀ ਰੱਖੀਆਂ, ਉਹ ਵੀ ਸਾਰੀਆਂ ਉੱਧਰ ਦੀਆਂ ਹੀ ਹਨ।
ਨਹੀਂ, ਹਾਂਜੀ, ਉਹ ਵੀ ਉੱਧਰ ਦੀ।
ਠੀਕ ਹੈ ਜੀ।
ਹਾਂਜੀ, ਬਾਕੀ ਤਾਜ਼ੀਆਂ ਇਹੋ ਹੀ ਨੇ ਹੁਣ ਤੇ ਤਾਜ਼ੀਆਂ ਕਰਕੇ ਵੇਚ।
ਚੰਗਾ ਮਾਲ ਜਿਹੜਾ ਵੀਰ ਜੀ ਉਹਨਾਂ ਨੇ ਘਰੇ ਵੀ ਰੱਖੇ। ਅੱਛਾ, ਜਿਹੜੀਆਂ ਮੌਕੇ 'ਤੇ ਤਾਜ਼ੀਆਂ ਇਹੋ ਹੀ ਆ ਹਨਾ, ਚਾਰ ਮੱਝਾਂ ਜਿਹੜੀਆਂ ਵਾ।
ਹਾਂਜੀ ਹਾਂਜੀ
ਠੀਕ ਹੈ। ਤੇ ਸ਼ੁਰੂਆਤ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ 'ਤੇ ਜਿਹੜੀ ਝੋਟੀ ਆ, ਇਹ ਤੋਂ ਹੀ ਆਪਾਂ ਕਰਨੀ ਆ।
ਹਾਂਜੀ।
ਥਣ ਦੇਖ ਸਕਦੇ ਤੇ ਕਰੀ ਲਾਗੇ ਤੋਂ। ਬਾਕੀ ਉੱਧਰ ਦੀਆਂ ਮੱਝਾਂ ਦਾ ਜਿਹੜਾ ਵੱਖਰਾ ਹੀ ਪਤਾ ਲੱਗ ਜਾਂਦਾ ਵਾ, ਦੱਸਣ ਦੀ ਜਿਹੜੀ ਲੋੜ ਨਹੀਂ ਇੰਨੀ ਪੈਂਦੀ। ਮਿਲਕਵੇਨ ਵੀ ਚੰਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ। ਸਾਰੀਆਂ ਹੀ ਕੱਦ ਕਾਠ ਪੱਖੋਂ ਚੰਗੀਆਂ ਜਵਾਨ ਆ। ਤੇ ਦੱਸੀਏ ਇਹਦੇ ਬਾਰੇ, ਕਿੰਨਵਾਂ ਸੂਆ ਜਿਹੜਾ?
ਇਹ ਵੀਰ ਜੀ ਤੀਜੇ ਸੂਏ ਸੂਈ ਜੇ,
ਅੱਛਾ,
ਐਵੇਂ ਕਹਿ ਦਈਏ ਵੀ ਦੂਜੇ ਸੂਏ ਤੀਜੇ ਸੂਏ ਸੂਈ ਜੇ।
ਠੀਕ ਆ।
ਅਤੇ ਪਿਛਲੇ ਸੂਏ ਮੈਂ ਲਿਆਂਦੀ ਸੀ, ਐਤਕੀ ਦੂਜੇ ਸੂਏ ਮੇਰੇ ਕੋਲ ਸੂਈ ਆ ਉਹ ਦੂਜੇ ਸੂਏ ਦਾ।
ਠੀਕ ਆ। ਠੀਕ ਆ। ਤੇ ਕਿੰਨੇ ਦਿਨ ਹੋਏ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਜੀ 6 ਦਿਨ ਹੋ ਗਏ।
6 ਦਿਨ ਹੋ ਗਏ ਆ।
ਹਾਂਜੀ।
ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਵੀਰ ਜੀ ਇਹਦੇ 11-12 ਲੀਟਰ ਸੀ।
ਤਿਆਰ ਆ ਮੌਕੇ ਤੇ।
ਹਾਂਜੀ।
ਕਿੰਨਾ ਚਵਾਈ ਜਾਊਗੀ ਇਹ?
ਇਹ ਵੀਰ ਜੀ ਦੁੱਧ ਤੇ ਮੇਰੇ ਹਿਸਾਬ ਨਾਲ 16-17 ਲੀਟਰ ਚ ਹੋਣਾ ਹੀ ਚਾਹੀਦਾ ਵੀ ਪਿਛਲੇ ਸੂਏ 15-16 ਕਰੀ ਗਈ ਹੈ।
ਅੱਛਾ, 15-16 ਜਿਹੜਾ ਪਿਛਲੇ ਸੂਏ ਚ ਹੋਇਆ ਵਾ, ਤੇ ਐਰਕੇ ਵੀ ਜਿਹੜਾ 16 ਦੇ ਲਾਗੇ ਜਿਹੜਾ ਚਵਾਈ ਜਾਊਗੀ।
ਹਾਂਜੀ, ਚੋਇਆ ਹੈ। ਹਾਂਜੀ।
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਆ ਵੀ ਕੀ ਖੋਲੀ।
ਬਾਕੀ ਚੰਗੀਆਂ ਸੋਹਣੀਆਂ ਝੋਟੀਆਂ ਵਾ, ਜਿੰਨਾ ਮੰਡੀ 'ਚ ਵੀ ਪਾਉਣੀਆਂ ਵਾ ਉਹ ਵੀ ਵੀਰ ਪਾ ਸਕਦਾ। ਬਾਕੀ ਚੰਗੇ ਕੱਦ ਕਾਠ ਵਾਲੀਆਂ ਪੂਰੀਆਂ ਜਵਾਨ ਝੋਟੀਆਂ ਵਾ ਜਿਹੜੀਆਂ। ਬੱਚੇ ਜਿਹੜੇ ਇਹਨਾਂ ਦੇ ਇੱਧਰ ਬੱਝੇ ਆ, ਤਾਂ ਕਰਕੇ ਇੱਧਰ ਨੂੰ ਭੱਜ ਕੇ ਆ ਗਈਆਂ। ਬੱਚੇ ਤੁਹਾਨੂੰ ਹੁਣੇ ਦਿਖਾ ਦਿਆਂਗੇ।
ਆ ਜਾ ਪੁੱਤ, ਆ ਜਾ, ਆ ਜਾ ਮੇਰੀ ਧੀ।
ਬਾਕੀ ਚੰਗੇ ਕੱਦ ਕਾਠ ਦੀ ਆ।
ਅੱਛਾ।
ਟਾਈਮ ਵੀਡੀਓ ਬਣਾਉਂਦਾ ਜੇ ਦੁਪਹਿਰ ਦਾ ਵਾ, ਕੋਈ ਉਸ ਹਿਸਾਬ ਨਾਲ ਹਵਾਨੇ ਦਾ ਅੰਦਾਜ਼ਾ ਲਾਵੇ। ਲੈ ਜਾਓ ਵੀਰ ਜੀ, ਲੈ ਜਾਓ, ਲੈ ਜਾਓ।
ਕੋਈ ਨੀ, ਕੋਈ ਨਹੀਂ, ਲੈ ਨਹੀਂ। ਆਇਆ ਇੱਧਰ ਆਇਆ। ਆ ਵੀਰ ਕਰਵਾ ਯਾਰ ਅੱਜ।
ਬਾਕੀ ਆਹ ਦੇਖ ਸਕਦੇ ਜੀ, ਸ਼ਾਮ ਤੱਕ ਆਪਣਾ ਜਿਹੜਾ ਦੁੱਧ ਦੇ ਹਿਸਾਬ ਨਾਲ ਹਵਾਨਾ ਜਿਹੜਾ ਚੰਗਾ ਤਿਆਰ ਕਰੂਗੀ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ, ਉਹ ਵੀ ਤੁਹਾਨੂੰ ਦਿਖਾ ਦਈਏ। ਇਹਨੂੰ ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ?
ਇਹਨੂੰ ਵੀਰ ਜੀ ਅੱਜ 9 ਦਿਨ ਹੋ ਗਏ ਜੀ।
ਇਹਨੂੰ 9 ਦਿਨ ਹੋ ਗਏ ਆ।
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਅੱਜ ਤਿਆਰ?
ਇਹ ਥੱਲੇ ਵੀਰ ਜੀ ਇਸ ਵਕਤ 13 ਲੀਟਰ ਦੁੱਧ ਹੈਗਾ ਜੀ।
13 ਲੀਟਰ ਤਿਆਰ ਆ ਜਿਹੜਾ।
ਹਾਂਜੀ, ਤਿਆਰ ਆ।
ਤੇ ਇਹ ਕਿੰਨਾ ਕੁ ਚ?
ਦੋ ਟਾਈਮ ਕੋਈ ਚੋ ਕੇ ਆਪਣੀ ਤਸੱਲੀ ਨਾਲ ਖੜ ਸਕਦਾ, ਗਰੰਟੀ ਨਾਲ ਦਾਂਗੇ ਜੀ।
ਠੀਕ ਆ। ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਇਹ ਵੀਰ ਜੀ ਕਹਿਣ ਨੂੰ ਤੇ ਭਾਵੇਂ ਜਿੰਨਾ ਮਰਜ਼ੀ ਕਹਿ ਦਈਏ ਵੀ 16-17 ਲੀਟਰ ਦੁੱਧ ਦੀ।
16-17 ਵਿੱਚ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ, ਐਵੇਂ ਵਪਾਰੀਆਂ ਨੂੰ ਕਹਿ ਦਈਏ ਵੀ ਬੜਾ 20 ਕਿਲੋ ਕਰ ਦੇਗੀ ਜੀ ਉਹਨਾਂ ਕਰ ਦੇ।
ਬਾਕੀ ਉਹ ਤਾਂ ਚਲੋ ਸਾਂਭ ਤੇ ਆ ਹਨਾ।
ਹਾਂਜੀ, ਸਾਂਭ ਤੇ ਹੈ ਇਹ ਦੂਜੇ ਸੂਏ ਦੀ।
ਤੇ ਇਹ ਦੂਸਰੇ ਸੂਏ ਆ।
ਹਾਂਜੀ।
ਠੀਕ ਹੈ, ਤੋਰ ਦਈਏ ਫਿਰ ਇਹਨੂੰ। ਬੱਚੇ ਕੀ ਜੇ ਇਹਨਾਂ ਮਗਰ?
ਲਓ ਜੀ, ਲਓ।
ਉਹਦੇ ਪਹਿਲ ਦੋਵਾਂ ਮਗਰ ਹੀ ਕੱਟੇ।
ਇਹਦੇ ਮਗਰ ਵੀ ਕੱਟਾ ਜੀ, ਦੋਵਾਂ ਮਗਰ ਕੱਟਾ।
ਬਾਕੀ ਚੰਗੇ ਕੱਦ ਕਾਠ ਦੀ ਹੈ ਇਹ ਵੀ। ਲੈ ਜਾਓ ਜੀ, ਉਧਰ ਨੂੰ ਲੈ ਜਾਓ।
ਉਹ ਬੱਚੇ
ਬਾਕੀ ਬੱਚਿਆਂ ਵੱਲ ਨੂੰ ਥੋੜ੍ਹੀਆਂ ਜਿਹੀਆਂ ਆਉਂਦੀਆਂ।
ਲੈ ਦੇ ਲੈ ਲੈ ਆ ਇੱਧਰ ਚੱਲ ਹੁਣ
ਥਣ ਇਹਦੇ ਵੀ ਆਪਾਂ ਲਾਗੇ ਤੋਂ ਦੇਖ ਸਕਦੇ, ਚੰਗੇ ਗੈਪ ਤੇ, ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਲੈ ਜਾਓ ਜੀ। ਪੂਰਾ ਚੰਗਾ ਕੱਦ ਕਾਠ ਇਹਦਾ, ਪੂਰੀ ਜਵਾਨ ਝੋਟੀਆਂ ਵਾ। ਬਾਕੀ ਜਿਹੜੇ ਵੀਰਾਂ ਦੀ ਚੰਗੀ ਸਾਂਭ ਆ, ਉਹੀ ਵੀਰ ਖੜਨ। ਦੁੱਧ ਚੰਗਾ ਚਵਾਈ ਜਾਣਾ ਵਾ, ਸੱਜਰਾਂ ਸੂਈਆਂ ਵਾ ਜਿਹੜੀਆਂ। ਆਹ ਦੇਖ ਸਕਦੇ ਤੇ ਥਣ ਤੁਹਾਨੂੰ ਫੇਰ ਤੋਂ ਲਾਗੇ ਤੋਂ ਦਿਖਾ ਦਈਏ। ਹਵਾਨੇ ਦੀ ਧਾਕੇ ਦੀ ਗਾਂਹ ਨੂੰ ਆ ਤੇ ਦੋਵਾਂ ਦੇ ਮਗਰ ਹੀ ਜਿਹੜੇ ਕੱਟੇ ਆ।
ਤੇ
ਬਾਕੀ ਜਿਹੜੇ ਵੀਰਾਂ ਨੂੰ ਪਰਖਿਆ, ਉਹਨਾਂ ਨੇ ਆਪੇ ਜਿਹੜੀਆਂ ਵੇਖ ਲੈਣੀਆਂ ਵਾ। ਤੇ ਹੁਣ ਜਿਹੜੀ ਆ ਤੀਸਰੇ ਨੰਬਰ ਤੇ ਆ,
ਇਹਦਾ ਬੱਚਾ ਮਰ ਗਿਆ।
ਇਹਦੇ ਬਾਰੇ ਵੀ ਦੱਸ ਦਈਏ ਫਿਰ ਆਪਾਂ।
ਹਾਂਜੀ, ਇਹਦਾ ਵੀਰ ਜੀ ਬੱਚਾ ਮਰ ਗਿਆ ਜੀ।
ਅੱਛਾ।
ਇਹਨੂੰ ਅੱਜ 21 ਦਿਨ ਸੂਈ ਨੂੰ ਹੋਇਆ ਜੀ।
ਅੱਛਾ, 21 ਦਿਨ ਹੋ ਗਏ ਸੂਈ ਨੂੰ ਤੇ ਬੱਚਾ ਇਹਦਾ ਮਰ ਗਿਆ ਵਾ।
ਹਾਂਜੀ ਹਾਂਜੀ, ਤੇ ਪਹਾੜੇ ਤੇ ਆ, ਕੋਈ ਟੀਕਾ ਨਹੀਂ, ਕੋਈ ਗੱਲ ਨਹੀਂ, ਪਤਾ ਇੱਦਾਂ ਥਾਪੀ ਮਾਰ ਕੇ ਥੱਲੇ ਬਹਿ ਜਾਓ, ਕੋਈ ਗੱਲ ਨਹੀਂ ਇਹੋ ਜਿਹੀ।
ਠੀਕ ਆ। ਠੀਕ ਆ। ਤੇ ਹੁਣ ਦੁੱਧ ਕਿੰਨਾ ਜੇ?
ਹਾਂਜੀ, ਇਹਦਾ ਮੌਕੇ ਤੇ 14 ਲੀਟਰ ਲੀਟਰ ਨਾਲ ਮਿਣ ਕੇ ਦੁੱਧ ਆ ਜੀ।
ਅੱਛਾ,
ਦੋ ਟਾਈਮ ਛੱਡ ਕੇ ਕੋਈ ਚਾਰ ਟਾਈਮ ਚਵਾ ਲੇ, ਪੱਕਾ ਪੱਕਾ ਤਿਆਰ ਆ ਹੁਣ।
14 ਲੀਟਰ ਪੱਕਾ ਤਿਆਰ ਆ ਜਿਹੜਾ। ਠੀਕ ਹੈ ਜੀ।
ਹਾਂਜੀ,
ਤੇ ਮੁੱਲ ਫਿਰ ਇਹਨਾਂ ਦੇ ਫੋਨ ਤੇ ਕਰਨੇ ਆ?
ਮੁੱਲ ਫੋਨ ਤੇ ਕਰਾਂਗੇ ਵੀ ਵੇਚਣ ਵਾਲੇ ਕਈ ਵੀਰ ਭਰਾ ਨੇ ਲੈਣੇ ਵੀ ਹੈਗੇ,
ਅੱਛਾ, ਆਹੋ ਚਲੋ ਪੜਦਾ ਰਹਿ ਜਾਂਦਾ ਆ ਫਿਰ ਹਨਾ।
ਫੇਰ ਅਗਲੇ ਦਾ ਪਰਦਾ ਰਹਿ ਜੂਗਾ।
ਤੇ ਰੱਖਣੇ ਜਾਇਜ਼ ਹੀ ਆ ਉਸ ਤਰ੍ਹਾਂ ਫਿਰ?
ਹਾਂ, ਰੱਖਾਂਗੇ ਜਾਇਜ਼।
ਨੋਰਮਲ ਇਹ ਹੈ ਕਿ ਕੋਈ ਮੱਝਾਂ ਦੇ ਹਿਸਾਬ ਨਾਲ ਮੁੱਲ ਲਾਵੇ ਕਿ ਤੁਸੀਂ ਵੀ ਫਿਰ ਖਾਲੀ ਨਹੀਂ ਮੋੜਨਾ।
ਹਾਂਜੀ, ਔਰ ਵੀ ਖਾਲੀ ਨਹੀਂ ਮੋੜਦੇ,
ਵੀਡੀਓ ਹੁਣ ਪਾਉਂਦੇ ਤੁਸੀਂ ਵੀ ਵੇਚਣ ਲਈ ਪਾਉਂਦੇ ਜੇ।
ਵੇਚਣ ਨਹੀਂ ਪਾਉਂਦੇ।
ਤੇ ਬਾਕੀ ਚਲੋ ਜਿਹੜੇ ਵੀ ਵੀਰ ਨੂੰ ਕੋਈ ਪਸੰਦ ਆਉਂਦੀ ਆ, ਫੋਨ ਲਾਵੇ ਇੱਕ ਵਾਰੀ ਹਨਾ, ਤੇ ਝੋਟੀਆਂ ਦੇ ਹਿਸਾਬ ਨਾਲ ਕੋਈ ਮੁੱਲ ਆਵੇ ਤੇ ਤੁਸੀਂ ਵੀ ਜਿਹੜੀਆਂ ਦੇ ਦੇਣੀਆਂ।
ਹਾਂਜੀ ਹਾਂਜੀ ਹਾਂਜੀ।
ਲਿਆ ਇਹਨਾਂ ਵੀ ਖੋਲੀਆਂ ਫਿਰ ਤੋਰ ਦਈਏ।
ਲਓ ਜੀ, ਲਓ ਸ਼ਾਹ
ਕੋਈ ਤਾਂ ਆ ਜਾ ਹਾਲ ਸਾਂਭਦਾ।
ਦੁੱਧ ਜਿਹੜਾ ਇਹਦੇ ਕੋਲ ਮੌਕੇ ਤੇ 14 ਲੀਟਰ ਜਿਹੜਾ ਤਿਆਰ ਦੱਸਦੇ ਆ।
ਹਾਂਜੀ।
ਹਾਂ, ਦੇਖ ਸਕਦੇ ਜੀ, ਪੂਰੀਆਂ ਸੋਹਣੀਆਂ ਸੁਨੱਖੀਆਂ ਝੋਟੀਆਂ। ਇਹਦੇ ਕੋਲ ਮੌਕੇ ਤੇ ਜਿਹੜਾ ਵਾ ਦੁੱਧ 14 ਲੀਟਰ ਜਿਹੜਾ ਪੂਰਾ ਤਿਆਰ ਦੱਸਦੇ, ਪਹਾੜੇ ਤੇ ਮਿਲਦੀ ਆ, ਬੱਚਾ ਨਹੀਂ ਜਿਹੜਾ ਇਹਦਾ ਹੈਗਾ। ਚੰਗੇ ਕੱਦ ਕਾਠ ਦੀ ਹੈ ਇਹ ਵੀ, ਭਾਰੇ ਪੱਲੇ ਦੀ ਮੱਝ ਹੈ ਇਹ ਵੀ। ਆਜੋ ਲੈ ਆਓ ਜੀ। ਹੋਰ ਵੀ ਮੱਝਾਂ ਜਿਹੜੀਆਂ ਵੀਰ ਜੀ ਉਹਨਾਂ ਕੋਲ ਹੈਗੀਆਂ ਵਾ, ਸਾਰੀਆਂ ਚੰਗੇ ਦੁੱਧ ਵਾਲੀਆਂ ਵਾ। ਬਾਕੀ ਉਹਨਾਂ ਚੋਂ ਵੀ ਕਿਸੇ ਵੀਰ ਨੇ ਆਣ ਕੇ ਵੇਖਣੀਆਂ ਵਾ ਤੇ ਕੋਈ ਵੇਖ ਸਕਦਾ। ਆਜੋ ਲੈ ਆਓ।
ਚਲੋ ਭਾਵੇਂ ਇਹਨੂੰ
ਬੰਦ ਵੀਰ ਜੀ ਇਹਨੂੰ।
ਕੋਈ ਗੱਲ ਨਹੀਂ। ਆਵੇ ਆ ਗਈ।
ਤੇ ਹੁਣ ਆ ਗਈ ਆਪਣੇ ਕੋਲ ਚੌਥਾ ਨੰਬਰ ਤੇ।
ਚੌਥਾ ਨੰਬਰ।
ਇਹ ਵੀ ਸੂਈ ਸਵਾਈ ਆ। ਬੱਚੇ ਵੀ ਤੁਹਾਨੂੰ ਹੁਣੇ ਸਾਰੀਆਂ ਦੇ ਦਿਖਾ ਦੇਣੇ ਆਪਾਂ। ਬਿਲਕੁਲ ਛੋਟਾ ਸਿੰਗ ਹੈ ਜਿਹੜਾ ਇਹਦਾ, ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ। ਪੂਰੀ ਦੂਰ ਦੂਰ ਜਿਹੜਾ ਥਣ ਹੈ ਇਹਦੇ ਕੋਲ, ਚੰਗੇ ਗੈਪ ਤੇ ਇਹਦੇ ਚੰਗੇ ਸਾਈਜ਼ ਦਾ ਥਣ ਆ। ਮਿਲਕ ਵੇਨ ਵੀ ਚੰਗੀ ਲੱਗੀ ਆ। ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਇਹ ਵੀਰ ਜੀ ਦੂਜੇ ਸੂਏ ਝੋਟੀ ਸੂਈ ਆ।
ਠੀਕ ਆ।
ਅਜੇ ਜਵਾਨ ਨਹੀਂ ਲੱਗੀ।
ਹਾਂਜੀ।
6 ਦਸ ਦਾ।
ਠੀਕ ਆ।
13 ਲੀਟਰ ਹੁਣ ਮੌਕੇ ਤੇ ਦੁੱਧ ਵਾ।
ਤਿਆਰ ਆ ਜਿਹੜਾ।
ਹਾਂਜੀ, ਤੇ ਅੱਜ 26 ਦਿਨ ਇਹਨੂੰ ਸੂਈ ਨੂੰ ਹੋ ਗਏ।
ਅੱਛਾ, 26 ਦਿਨ ਹੋ ਗਏ ਸੂਈ ਨੂੰ, ਮਹੀਨੇ ਦੇ ਲਾਗੇ ਬੰਨੇ।
ਹਾਂ, 26 ਦਿਨ ਹੋ ਗਏ। ਹਾਂਜੀ।
ਤੇ ਦੁੱਧ ਜਿਹੜਾ 13 ਲੀਟਰ ਤਿਆਰ ਆ।
13 ਲੀਟਰ ਤਿਆਰ।
ਤੇ ਦੂਸਰਾ ਸੂਆ ਦੂਸਰਾ।
ਦੂਸਰਾ ਸੂਆ ਸੂਈ।
ਠੀਕ ਹੈ, ਖੋਲ ਦੋ ਫਿਰ ਇਹਨੂੰ ਵੀ ਤੋਰ ਦਈਏ। ਬਾਕੀ ਇਹ ਆ ਕਿ ਕੋਈ ਸਾਂਭ ਕੋਈ ਚੰਗੀ ਕਰ ਲੇ ਤੇ ਹੋਰ ਵਧਾ ਵੀ ਸਕਦਾ ਵਾ। ਬਾਕੀ ਇਹ ਕਿ ਇਹੋ ਜਿਹੀਆਂ ਝੋਟੀਆਂ ਚਲੋ ਘਰੇ ਕਿੱਲੇ ਤੇ ਬੱਝੀਆਂ ਵੀ ਸੋਹਣੀਆਂ ਲੱਗਦੀਆਂ ਵਾ।
ਐ ਪੁੱਤ ਇੱਧਰ ਨੂੰ ਆ, ਮੇਰੇ ਕੋਲ ਨਹੀਂ।
ਸੋਹਣੇ ਕੱਦ ਕਾਠ ਦੀ ਆ।
ਨਹੀਂ।
ਅੱਜ ਲੈ ਆਓ ਜੀ, ਬੰਨ ਦਿਓ ਜੀ ਇਹਨੂੰ।
ਬੰਦ ਕੋਈ ਗੱਲ
ਕੋਈ ਨਾ, ਥਾਂ ਵੇਖ ਲਈ ਉਹਨੇ।
ਬਾਕੀ ਕੋਈ ਵੀਰ ਇੱਥੇ ਆ ਕੇ ਪਸੰਦ ਕਰਕੇ ਖੜੇ, ਤੇ ਜਿਹੜੇ ਕਿਸੇ ਵੀਰ ਨੂੰ ਕੋਈ ਪਸੰਦ ਆਉਂਦੀ ਆ, ਕੋਈ ਫੋਨ ਲਾਵੇ, ਮਾਣ ਤਾਨ ਜਿਹੜੇ ਮੌਕੇ ਤੇ ਹੋ ਜਾਣਗੇ, ਕੋਈ ਝੋਟੀਆਂ ਦੇ ਹਿਸਾਬ ਨਾਲ ਮੁੱਲ ਲਾਵੇ ਕੋਈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਇਹੋ ਹੀ ਆ ਵੀ ਲੇਬਰ ਦੀ ਪ੍ਰੋਬਲਮ ਕਰਕੇ ਜ਼ਿਆਦਾ ਮੇਨ ਵੇਚਣ ਡਏ ਆ, ਨਹੀਂ ਤੇ ਕੰਮ ਦੁੱਧ ਦਾ ਹੀ।
ਠੀਕ ਹੈ, ਠੀਕ ਆ।
ਹਾਂ, ਬੱਚੇ ਵੀ।
ਤੇ ਬੱਚੇ ਵਿਖਾ ਦਈਏ ਸੱਚ ਇੱਕ ਵਾਰੀ ਹਨਾ, ਆਪਣੇ ਬੱਚੇ ਰਹਿ ਗਏ ਵਿਖਾਉਣ। ਕੱਟੇ ਜੇ ਸਾਰੇ?
ਹਾਂ, ਤਿੰਨੇ ਕੱਟੇ ਹੀ ਆ।
ਤਿੰਨੇ ਕੱਟੇ ਹੀ ਆ ਜਿਹੜੇ।
ਹਾਂ,
ਹਾਂ ਦੇਖ ਸਕਦੇ,
ਆਹ ਜਿਹੜੀ 6 ਦਿਨ ਸੂਏ ਇਹਨੂੰ ਹੋਏ ਆ, ਪਹਿਲੇ ਨੰਬਰ ਤੇ, ਇੱਕ ਨੰਬਰ ਤੇ ਜਿਹੜੀ ਵਿਖਾ ਲਈ ਆ।
ਹਾਂ ਦੇਖ ਸਕਦੇ, ਤਾਜ਼ਾ ਹੀ ਆ ਬੱਚਾ।
ਹਾਂਜੀ, ਆਹ ਦੂਸਰੇ ਵਾਲੀ 9 ਦਿਨ ਇਹਨੂੰ ਹੋ ਗਏ, ਆਹ ਚੌਥੇ ਦਿਨ ਥੋੜੇ ਇਹਨੂੰ 26 ਦਿਨ।
ਤੇ ਆ ਦੂਸਰੇ ਵਾਲੀ ਦਾ ਜੇ, ਤੇ ਆ ਚੌਥੇ ਨੰਬਰ ਵਾਲੀ ਦਾ ਜੀ। ਬਾਕੀ ਸੂਈਆਂ ਸਵਾਈਆਂ ਵਾ, ਇੱਥੇ ਆਓ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।